ਸੋ ਦੋਸਤੋ, ਜਦੋਂ ਕਿ ਚੁਣਾਵਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਸਾਰੀਆਂ ਹੀ ਪਾਰਟੀਆਂ ਆਪੋ ਆਪਣੀ ਅਜਮਾਇਸ਼ ਕਰ ਰਹੀਆਂ ਨੇ। ਜੇਕਰ ਗੱਲ ਜ਼ਿਲ੍ਹਾ ਫਤਿਹਗੜ੍ਹ ਦੀ ਕਰੀਏ ਤਾਂ ਫਤਿਹਗੜ੍ਹ ਦੇ ਵਿੱਚ ਤਿੰਨ ਪਾਰਟੀਆਂ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਔਰ ਸਭ ਤੋਂ ਪਹਿਲਾਂ ਜਿਹੜਾ ਹੈ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਜੇ ਪੀ ਸਿੰਘ ਨੂੰ ਲਗਾਇਆ ਹੈ ਤੇ ਜੇ ਪੀ ਸਿੰਘ ਆਪਣੇ ਸਾਥੀਆਂ ਦੇ ਨਾਲ ਲਗਾਤਾਰ ਪਿੰਡਾਂ ਤੇ ਸ਼ਹਿਰਾਂ ਦਾ ਦੌਰਾ ਕਰ ਰਹੇ ਨੇ। ਅੱਜ ਖੰਨੇ ਦੇ ਵਿੱਚ ਪਹੁੰਚੇ ਹੋਏ ਨੇ। ਵਿਸ਼ੇਸ਼ ਤੌਰ ਤੇ ਗੱਲਬਾਤ ਕਰਦੇ ਹਾਂ ਜੇ ਪੀ ਸਿੰਘ ਜੀ ਨਾਲ। ਜੇ ਪੀ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਪਰ।
ਤੁਹਾਡੇ ਚੈਨਲ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਹੜਾ ਰਾਤ ਦਿਨ ਬਹੁਤ ਵਧੀਆ ਤੁਸੀਂ ਅਹ, ਖੰਨੇ 'ਚ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਤੁਸੀਂ ਬੁਲੰਦ ਕਰਦੇ ਹੋ। ਤੇ ਬਾਕੀ ਮੈਂ ਉਚੇਚੇ ਤੌਰ ਤੇ ਸਾਡੇ ਬਹੁਤ ਹੀ ਮਿਹਨਤੀ ਐਮਐਲਏ ਧਰਮਪ੍ਰੀਤ ਸੋਹਣ ਸਾਹਿਬ ਦਾ ਧੰਨਵਾਦ ਕਰਦਾ। ਘੱਟੋ ਘੱਟ ਮੇਰਾ ਇਹ ਸੱਤਵਾਂ ਗੇੜਾ ਖੰਨਾ 'ਚ ਹੈ ਤੇ ਅੱਜ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ, ਚਾਹੇ ਕੋਈ ਮੁਸਲਿਮ ਭਾਈਚਾਰਾ, ਚਾਹੇ ਬਹੁਤ ਵੱਡੇ ਵੱਡੇ ਪਰਿਵਾਰ ਜਿਹੜੇ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਚ ਆ ਰਹੇ। ਬਹੁਤ ਵਧੀਆ, ਕਿਉਂਕਿ ਐਮਐਲਏ ਸਾਹਿਬ ਨੇ ਦੋ ਸਾਲ ਤੋਂ ਇੱਥੇ ਕਿਸੇ ਨਾਲ ਫਰਕ ਨਹੀਂ ਰੱਖਿਆ, ਸਾਰਿਆਂ ਨਾਲ ਸਾਰਿਆਂ ਦੇ ਕੰਮ ਕੀਤੇ ਹੈ। ਜਿਵੇਂ ਅੱਜ ਸ਼ਹਿਰ ਖੰਨਾ ਸੁੰਦਰ ਬਣ ਰਿਹਾ, ਡੇ ਬਾਈ ਡੇ ਸਾਡਾ ਸ਼ਹਿਰ ਤਰੱਕੀ ਕਰ ਰਿਹਾ, ਪਿੰਡ ਤਰੱਕੀ ਕਰ ਰਿਹਾ। ਸਾਨੂੰ ਪੂਰੀ ਆਸ ਹੈ ਜਿਹੜਾ ਖੰਨਾ ਹਲਕਾ ਹੈ, ਅਸੀਂ ਬਹੁਤ ਵਧੀਆ ਇੱਥੋਂ ਲੀਡ ਲਵਾਂਗੇ, ਤਾਂ ਕਿ ਅ- ਮੈਂ ਇੱਥੋਂ ਲੋਕ ਸਭਾ ਦੇ ਵੱਧ ਤੋਂ ਵੱਧ ਸੀਟ ਜਿੱਤ ਕੇ ਜਾਵਾਂਗਾ, ਤਾਂ ਕਿ ਪੰਜਾਬ ਦੀ ਜਿਹੜੀ ਆਵਾਜ਼ ਹੈ ਉਹ ਲੋਕ ਸਭਾ 'ਚ ਬੁਲੰਦ ਕਰ ਸਕੇ।
ਜੀਪੀ ਸਾਹਿਬ, ਤੁਸੀਂ ਜਿਹੜਾ ਹੈ ਪਹਿਲਾਂ ਕਾਂਗਰਸ ਦੇ ਵਿੱਚ ਵੀ ਰਹੇ।
ਹੂੰ।
ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਤੁਹਾਨੂੰ ਕਿੰਨਾ ਡਿਫਰੈਂਸ ਲੱਗ ਰਿਹਾ, ਕਿਉਂਕਿ ਤੁਸੀਂ ਹੁਣ ਵਿਚਰ ਰਹੇ ਹੋ ਪਬਲਿਕ ਵਿੱਚ ਤੇ ਕਾਰਜਕਰਤਾ ਹੋ?
ਕਾਂਗਰਸ ਪਾਰਟੀ 'ਚ ਬਹੁਤ ਵੱਡਾ ਆਮ ਆਦਮੀ ਬਹੁਤ ਡਿਫਰੈਂਸ, ਬਹੁਤ ਜ਼ਿਆਦਾ, ਕਿਉਂਕਿ ਜਿਹੜਾ ਵਰਕਰ ਸਾਡੇ ਵਲੰਟੀਅਰ ਨੇ, ਸਾਡੇ ਜਿਹੜੇ ਲੀਡਰ ਨੇ, ਇਹ ਵਾਕਈ ਗ੍ਰਾਸ ਰੂਟ ਤੇ ਕੰਮ ਕਰਦੇ ਆ। ਉਹ ਉੱਥੇ ਤਾਂ ਜਿਹੜੀ ਕਾਰਵਾਈ ਹੁੰਦੀ ਆ, ਫੋਟੋ ਖਿਚਾ ਲਈ, ਫੋਟੋ ਖਿਚਾਉਣ ਤੋਂ ਬਾਅਦ ਸਾਰੇ ਕੋਈ ਜਾਂਦਾ ਹੀ ਨਹੀਂ ਫੀਲਡ 'ਚ, ਨਾ ਕੋਈ ਬੂਥ ਤੇ ਜਾਂਦਾ, ਨਾ ਕੋਈ ਪਿੰਡ ਕਿਤੇ ਪਿੰਡ ਜਾਂਦਾ। ਕਹਿਣ ਦਾ ਮਤਲਬ ਕੋਈ ਫੀਲਡ ਵਰਕ ਨਹੀਂ ਕਰਦੇ। ਹੁਣ ਪਤਾ ਲੱਗ ਜਾਊਗਾ ਜਦੋਂ ਇੱਥੇ ਕਾਂਗਰਸ ਪਾਰਟੀ ਨਹੀਂ ਜਿੱਤੂਗੀ ਜਾਂ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਆਊਗੀ, ਤਾਂ ਤੋਂ ਲੋਕਾਂ ਨੂੰ ਪਤਾ ਲੱਗ ਜਾਊਗਾ।
ਕਾਂਗਰਸ ਪਾਰਟੀ ਦੇ ਪਹਿਲਾਂ ਹੀ ਜਿਹੜੇ ਨਵਨੀਤ ਬਿੱਟੂ ਜਿਹੜੇ ਨੇ ਭਾਜਪਾ ਚਲੇ ਗਏ ਨੇ ਤੇ ਹੁਣ ਲੱਗ ਰਿਹਾ ਕਿ ਹੋਰ ਵੀ ਕਾਂਗਰਸੀ ਲੀਡਰ
ਨਹੀਂ, ਬਹੁਤ ਜੀ, ਬਹੁਤ ਬਹੁਤ, ਕਿਉਂਕਿ ਲੋਕਾਂ ਨੂੰ ਕਾਂਗਰਸ ਪਾਰਟੀ ਤੇ ਭਰੋਸਾ ਨਹੀਂ ਰਿਹਾ ਤੇ ਵੱਡੇ ਵੱਡੇ ਲੀਡਰ ਆਉਣ ਵਾਲੇ ਟਾਈਮ ਵੀ ਆ ਰਹੇ ਨੇ, ਜਿਹੜੇ ਸਾਡੇ ਐਮਸੀ ਲੈਵਲ ਦੇ ਜਾਂ ਇੱਥੇ ਚੰਗੇ ਚੰਗੇ ਪਰਿਵਾਰ ਨੇ, ਜਿਹੜੇ ਚਾਲੀ ਚਾਲੀ ਸਾਲ ਤੋਂ ਪਾਰਟੀ ਨਾਲ ਜੁੜੇ ਸੀਗੇ, ਤੇ ਅੱਜ ਉਹ ਆਮ ਆਦਮੀ ਪਾਰਟੀ ਇਸ ਕਰਕੇ ਜੁਆਇਨ ਕਰ ਰਹੀ ਵੀ ਸਾਨੂੰ ਜਿਹੜਾ ਸਾਡਾ ਐਮਐਲਏ ਹੈ ਉਹ ਮਿਲਦਾ, ਕੰਮ ਕਰਦਾ। ਤੇ ਇੱਕ ਭਗਵੰਤ ਮਾਨ ਜੀ ਨੇ ਦੋ ਸਾਲ ਦੇ ਵਿੱਚ ਕੀਤਾ, ਜਿਵੇਂ ਗੱਲ ਸਾਡੇ ਪਿੱਛੇ ਮੁਸਲਮਾਨ ਸਾਡੇ ਭਰਾ ਨੇ, ਉਹਨਾਂ ਨੇ ਗੱਲ ਕੀਤੀ ਹੈ ਵੀ ਮੈਂ ਅਹ, ਬਹੁਤ ਦੇਰ ਪਝੱਤਰ ਸਾਲਾਂ ਤੋਂ ਸਾਡਾ ਪਰਿਵਾਰ ਕੋਈ ਕਾਂਗਰਸ ਨਾਲ ਚੱਲਦੇ ਰਹੇ ਹੈ ਤੇ ਉਹਦੇ ਚ ਅਹ, ਬਹੁਤ ਰੈਲੀਆਂ 'ਚ ਵੀ ਜਾਂਦੇ ਰਹੇ, ਬੱਸਾਂ ਭਰ ਭਰ ਕੇ ਜਾਂਦੇ ਰਹੇ ਹਾਂ। ਪਰ ਅੱਜ ਜੋ ਸ- ਅੱਜ ਸੁੱਖ ਦਾ ਸਾਹ ਲਿਆ ਅਸੀਂ, ਉਹ ਭਗਵੰਤ ਮਾਨ ਜੀ ਕਰਕੇ ਲਿਆ। ਜਦੋਂ ਕਹਿੰਦੇ ਬਹੁਤ ਅਸੀਂ ਰਾਤ ਨੂੰ ਸੌਂਦੇ ਨਹੀਂ ਸੀ ਹੁੰਦੇ, ਕਦੇ ਪੱਖਾ ਬੰਦ ਕਰ ਦੂਜਾ। ਅੱਜ ਜ਼ੀਰੋ ਬਿੱਲ ਆਉਂਦਾ, ਉਹ ਕਹਿੰਦਾ ਆਰਾਮ ਨਾਲ ਹੀ ਘਰਾਂ ਸੌਂਦੇ ਵੀ ਸਾਡਾ ਬਿੱਲ ਜ਼ੀਰੋ ਆਉਣਾ। ਅਸੀਂ ਜਿਹੜਾ ਸਾਡੇ ਬਿੱਲ ਦੇ ਪੈਸੇ ਵੱਧਦੇ, ਅਸੀਂ ਆਪਦੇ ਕੋਈ ਕਰਿਆਨੇ ਲਈ ਵਰਤ ਰਿਹਾ, ਕੋਈ ਆਪਦੇ ਬੱਚਿਆਂ ਦੀ ਫੀਸ ਲਈ ਵਰਤ ਰਿਹਾ, ਤੇ ਬਹੁਤ ਵੱਡਾ ਇਹ ਭਗਵੰਤ ਮਾਨ ਜੀ ਨੇ ਪੰਜਾਬ ਨੂੰ ਬਹੁਤ ਵੱਡੀ ਦੇਣ ਦਿੱਤੀ।
ਅਹ ਸਰਦਾਰ ਤਰਨਪ੍ਰੀਤ ਸਿੰਘ ਸੋਨ ਜਿਹੜੇ ਨੇ, ਉਹਨਾਂ ਤੱਕ ਆਪਣੀ ਵੱਖਰੀ ਪਹਿਚਾਣ ਹੈ। ਖੰਨਾ ਸ਼ਹਿਰ ਜਿਹਨੂੰ ਕਹਿ ਦਈਏ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ, ਇੱਥੋਂ ਹੀ ਚੁਣਾਵਾਂ ਦਾ ਬਿਗਲ ਵੱਜਦਾ, ਇੱਥੋਂ ਹੀ ਸਾਰਾ ਉਹ ਹੈ। ਕਿਵੇਂ ਲੱਗ ਰਿਹਾ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਨਿਕਲਦੇ ਹੋ, ਸ਼ਹਿਰਾਂ 'ਚ ਨਿਕਲਦੇ ਹੋ, ਕਿੰਨਾ?
ਐਕਚੁਅਲੀ ਸਭ ਤੋਂ ਪਹਿਲਾਂ ਅਸੀਂ ਮੰਡੀ 'ਚ ਫੰਕਸ਼ਨ ਕੀਤਾ, ਸਾਡੇ ਆੜ੍ਹਤੀ ਐਸੋਸੀਏਸ਼ਨ ਕੀਤਾ, ਘੱਟੋ ਘੱਟ ਸੌ ਪਰਸੈਂਟ ਦੇ ਕਰੀਬ ਉੱਤੇ ਆੜ੍ਹਤੀ ਆਏ। ਉਹਨਾਂ ਨੇ ਬੜਾ ਸਪੋਰਟ ਕੀਤਾ ਕਿ ਦੋ ਸਾਲ ਦੇ ਵਿੱਚ ਜੋ ਸੋਹਣ ਸਾਹਿਬ ਨੇ ਇੱਥੇ ਚਾਹੇ ਕਿਸਾਨਾਂ ਲਈ, ਚਾਹੇ ਸ਼ਹਿਰ ਵਾਸੀਆਂ ਲਈ, ਚਾਹੇ ਪਿੰਡ ਵਾਸੀਆਂ ਲਈ ਜੋ ਕੰਮ ਕੀਤੇ, ਬੜੀ ਸ਼ਲਾਘਾਯੋਗ ਹੈ। ਮੈਂ ਦੱਸਦਾ ਜਿੱਥੇ ਜਾਂਦੇ ਆ ਹਜ਼ਾਰਾਂ ਦੀ ਤਾਦਾਦ 'ਚ ਲੋਕ ਇਕੱਠੇ ਹੋ ਜਾਂਦੇ ਆ ਤੇ ਸਾਨੂੰ ਜਿਵੇਂ ਰਿਸਪੌਂਸ ਹੈ, ਕਿਉਂਕਿ ਫੀਡਬੈਕ ਮਿਲਦੀ ਹੈ ਪਿੰਡਾਂ 'ਚ ਕਿ ਸਾਡਾ ਐਮਐਲਏ ਕੰਮ ਕਰ ਰਿਹਾ, ਸਾਡੀ ਸਰਕਾਰ ਕੰਮ ਕਰਦੀ ਹੈ, ਸਰਕਾਰ ਦੀ ਜੋ ਕਾਰਜਕਾਰੀ ਦੋ ਸਾਲ ਦੇ ਵਿੱਚ ਰਹੀ ਹੈ, ਲੋਕੀ ਉਹਨਾਂ ਨੂੰ ਮੋਹਰ ਲਾਉਣਗੇ।
ਜੀ ਜੀ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜਾ ਹੈ ਇਹ ਚੁਣਾਵ ਲੜ ਰਹੇ ਹੋ?
ਐਕਚੁਅਲੀ ਕੀ ਹੈ ਜੀ, ਅੱਜ ਜਿਹੜਾ ਮੁੱਦੇ ਹੈ ਨਾ ਜੀ ਦੋ ਸਾਲ ਦੇ, ਕਿਉਂਕਿ ਅੱਜ ਮੈਂ ਮੈਂਬਰ ਪਾਰਲੀਮੈਂਟ ਚੋਣ ਲੜ ਰਿਹਾ, ਅੱਜ ਸਹੀ ਮਾਇਨਿਆਂ 'ਚ ਜੋ ਲੋਕਾਂ ਦਾ ਜਿਵੇਂ ਅੱਜ ਜ਼ੀਰੋ ਬਿੱਲ ਹੋ ਗਿਆ, ਜਿਹੜੇ ਸਾਡੇ ਕਿਸਾਨ ਕਿਸਾਨ ਪਹਿਲਾਂ ਪਾਣੀ ਲਈ ਉਹਨੂੰ ਖੇਤਾਂ 'ਚ ਪ੍ਰੋਪਰ ਪਾਣੀ ਨਹੀਂ ਸੀ ਮਿਲਦਾ, ਨਾ ਬਿਜਲੀ ਨਹੀਂ ਮਿਲਦੀ ਸੀ, ਇਲੈਕਟ੍ਰੀਸਿਟੀ ਨਹੀਂ ਸੀ ਆਉਂਦੀ, ਉਹਦੀਆਂ ਮੋਟਰਾਂ ਤੱਕ ਨਹੀਂ ਸੀ ਚੱਲਦੀਆਂ। ਅੱਜ ਚੌਵੀ ਚੌਵੀ ਘੰਟੇ ਉਹਨਾਂ ਨੂੰ ਬਿਜਲੀ ਮਿਲਦੀ ਹੈ ਤੇ ਅੱਜ ਉਹ ਰਾਤ ਨੂੰ ਪਹਿਲਾਂ ਖੇਤਾਂ ਜਾਂਦੇ ਸੀ, ਅੱਜ ਦਿਨੇ ਹੀ ਪਾਣੀ ਲਾ ਕੇ ਆਪਣੇ ਘਰੇ ਆਰਾਮ ਨਾਲ ਸੌਂਦੇ ਆ। ਚੰਗੀ ਬੱਚਿਆਂ ਨੂੰ ਐਜੂਕੇਸ਼ਨ ਮਿਲ ਰਹੀ ਹੈ, ਜਿਹੜੇ ਪੇਰੈਂਟਸ ਹੈ ਉਹ ਆਪਦੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਵਾ ਰਹੇ ਨੇ, ਤੇ ਜਿਹੜੇ ਜੇ ਕੋਈ ਸਾਡੇ ਪੇਸ਼ੈਂਟ ਹੈ, ਕਿਉਂਕਿ ਬਿਮਾਰੀ ਠਮਾਰੀ ਵੀ ਨਾਲ ਦੀ ਨਾਲ ਚੱਲਦੀ ਰਹਿੰਦੀ ਹੈ, ਤੇ ਉਹਨਾਂ ਨੂੰ ਜਿਹੜਾ ਇਲਾਜ ਹੈ ਉਹ ਫ੍ਰੀ ਮਿਲਦਾ, ਤੇ ਉਹਦੇ ਨਾਲ ਬੜਾ ਵੱਡਾ ਇਹ ਬੈਨੀਫਿਟ ਹੈ। ਜਿਵੇਂ ਆਉਣ ਵਾਲੇ ਟਾਈਮ 'ਚ ਜਿਵੇਂ ਸਾਡੀ ਹੋਰ ਜਿਹੜੇ ਦੋ ਵਾਅਦੇ ਨੇ ਉਹ ਵੀ ਅਸੀਂ ਪੂਰੇ ਕਰਨੇ ਆ। ਤੇ ਬਾਕੀ ਜੇ ਸਾਡੀਆਂ ਭੈਣਾਂ ਨੇ ਬੱਸ ਕੋਈ ਚਾਹੇ ਅੰਮ੍ਰਿਤਸਰ ਮੱਥਾ ਟੇਕਣਾ ਹੋਵੇ, ਚਾਹੇ ਫਤਿਹਗੜ੍ਹ ਸਾਹਿਬ ਜਾਣਾ ਹੋਵੇ, ਜਿਹੜਾ ਉਹਨਾਂ ਦਾ ਕਿਰਾਇਆ ਨਹੀਂ ਲੱਗਦਾ, ਉਹ ਵੀ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਹੈ।
ਜੀ ਜੀ, ਇੱਕ ਨਾ ਬਹੁਤ ਬੜੀ ਮੰਗ ਖੰਨਾ ਸ਼ਹਿਰ ਦੀ ਰਹੀ ਹੈ, ਚਾਹੇ ਐਮਐਲਏ ਦੇ ਇਲੈਕਸ਼ਨ ਸੀ ਜਾਂ ਹੋਰ ਵੀ ਇਲੈਕਸ਼ਨ ਸੀਗੇ, ਉਹ ਸੀ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ। ਕੀ ਤੁਸੀਂ ਇਹ ਮੁੱਦੇ ਵੀ ਜਿਹੜੇ ਹੈ ਜਿੱਤਣ ਤੋਂ ਬਾਅਦ?
ਨਹੀਂ, ਗੱਲ ਤੁਹਾਡੀ ਬੜੀ ਵਧੀਆ ਗੱਲ ਹੈ, ਕਿਉਂਕਿ ਲੁਧਿਆਣਾ ਦਾ ਇਹ ਪਾਰਟ ਪੈਂਦਾ, ਸਾਡੀ ਤਹਿਸੀਲ ਖੰਨਾ ਪੈਂਦੀ ਹੈ, ਤੇ ਸਾਨੂੰ ਜਿਵੇਂ ਆਬਾਦੀ ਵੱਧਦੀ ਜਾ ਰਹੀ ਹੈ, ਜਿਵੇਂ ਖੰਨਾ ਦੀ ਬਹੁਤ ਵੱਡੀ ਆਬਾਦੀ ਵੱਧਦੀ ਜਾਂਦੀ ਹੈ, ਨਾਲ ਪਿੰਡ ਬੜੇ ਹੋਏ ਨੇ, ਤੇ ਸਾਨੂੰ ਅਸੀਂ ਜੇ ਤੁਸੀਂ ਗੱਲ ਕਰਦੇ ਖੰਨਾ ਵਾਸਤੇ ਇਹ ਡਿਮਾਂਡ ਹੈ, ਉਹ ਅਸੀਂ ਜਾ ਕੇ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ, ਐਮਐਲਏ ਸਾਹਿਬ ਨੂੰ ਲੈ ਕੇ ਜਾ ਕੇ ਜਿਹੜੇ ਵੀ ਸਾਡੇ ਹਲਕੇ 'ਚ ਐਮਐਲਏ ਪੈਂਦੇ, ਚਾਹੇ ਸਮਰਾਲਾ ਪੈਂਦਾ, ਖੰਨਾ ਪੈਂਦਾ ਹੈ ਤੇ ਪੈਲ ਪੈਂਦਾ, ਤੇ ਉਹ ਸਾਨੂੰ ਪੂਰੀ ਅਸੀਂ ਸਾਰੇ ਇਕੱਠੇ ਹੋ ਕੇ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ।
ਇੱਕ ਲਾਸਟ ਕੁਐਸਚਨ ਜਿਹੜਾ ਹੈ ਜੀ, ਕਿਉਂਕਿ ਅੱਗੇ ਤ੍ਰਿਕੋਣੇ ਮੁਕਾਬਲੇ ਹੁੰਦੇ ਸੀ, ਇਸ ਵਾਰ ਚੌਕੋਨਾ ਮੁਕਾਬਲਾ ਹੈ, ਕਿਉਂਕਿ ਭਾਜਪਾ ਵੀ ਇਸ ਵਾਰ ਇਕੱਲੀ ਮੈਦਾਨ ਦੇ ਵਿੱਚ ਲੜ ਰਹੀ ਹੈ। ਕਿਹਦਾ ਮੰਨਦੇ ਹੋ ਕਿ ਤੁਹਾਡਾ ਜਿਹੜਾ ਹੈ ਇਸ ਵਾਰ ਮੁਕਾਬਲਾ ਕਿਹਦੇ ਨਾਲ ਹੋਵੇਗਾ?
ਐਕਚੁਅਲੀ ਕੀ ਹੈ ਨਾ, ਜਦੋਂ ਆਪਾਂ ਚੋਣ ਮੈਦਾਨ ਚ ਆਉਂਦੇ ਹਾਂ ਤਾਂ ਹਰ ਕਿਸੇ ਪਾਰਟੀ ਨੂੰ ਕਮਜ਼ੋਰ ਨਹੀਂ ਚੱਲਣਾ ਸਮਝਣਾ ਚਾਹੀਦਾ। ਤਿੰਨੋਂ ਪਾਰਟੀਆਂ ਚਲੋ ਹੈਗੇ, ਪਰ ਸ- ਸਾਨੂੰ ਪੂਰਾ ਮਾਣ ਹੈ, ਅਸੀਂ ਇਹ ਸੀਟ ਜਿੱਤਾਂਗੇ। ਭਗਵੰਤ ਮਾਨ ਨੇ ਜੋ ਕੰਮ ਕੀਤਾ ਹੈ ਤੇ ਅਸੀਂ ਸਾਰੀਆਂ ਪਾਰਟੀ ਨੂੰ ਪਛਾੜ ਕੇ ਇਹ ਲੋਕ ਸਭਾ ਜਿੱਤਾਂਗੇ।
ਅਹ ਸੋ ਇਹ ਸੀ ਮੇਰੇ ਨਾਲ ਆਮ ਆਦਮੀ ਪਾਰਟੀ ਤੋਂ ਜੇ ਪੀ ਸਿੰਘ, ਜਿਨ੍ਹਾਂ ਨੇ ਕਿ ਆਪਣੇ ਵਿਚਾਰ ਰੱਖੇ ਕਿ ਦੱਸਿਆ ਕਿ ਲੋਕਾਂ ਵਾਸਤੇ ਕੀ ਕਰਨਾ ਚਾਹੁੰਦੇ ਨੇ। ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, ਖੰਨਾ।